ਰਾਮਕਲੀ ਮਹੱਲਾ ਪਹਿਲਾ। ਜਿਉ ਆਇਆ ਤਿਉ ਜਾਵਹਿ ਬਉਰੇ।
ਸੱਚੇ ਪਾਤਸ਼ਾਹ ਪਰਮੇਸ਼ਰ ਦੇ Simran ਤੋਂ ਬਿਨਾਂ, ਵਾਹਿਗੁਰੂ ਦੇ ਸਰੂਪ ਦੀ ਪ੍ਰਾਪਤੀ ਤੋਂ ਬਗੈਰ ਆਵਾਗੌਣ ਬਣਿਆ ਰਹਿੰਦਾ ਪੁਰਖਾਂ ਦਾ, ਹਜ਼ੂਰ ਫਰਮਾਉਂਦੇ ਹਨ।
ਜਿਉ ਆਇਆ ਤਿਉ ਜਾਵਹਿ ਬਉਰੇ।
ਹੇ ਜੀਵ ਰੂਪੀ ਕਮਲੇ, ਹੇ ਜੀਵ, ਜਿਵੇਂ ਆਇਆ ਨਾ ਜਨਮ ਧਾਰ ਕੇ ਵਾਸ਼ਨਾ ਦਾ ਬੱਧਾ ਹੋਇਆ, ਇਵੇਂ ਪਰਾਲਬਧ ਮੁੱਕੀ ਤੋਂ ਜਾਣਾ ਕਰੇਗਾ ਪਰਲੋਕ ਨੂੰ। ਹੇ ਕਮਲਿਆ,
ਜਿਉ ਜਨਮੇ ਤਿਉ ਮਰਨ ਭਇਆ।
ਜਿਵੇਂ ਭਾਈ ਤੈਂ ਜਨਮ ਧਾਰਿਆ ਹੈ, ਉਵੇਂ ਮਰਨ ਦਾ ਸਮਾਂ ਪਿਆ ਹੋਇਆ ਹੈ, ਮਰਨ ਦਾ ਭੈ ਬਣਿਆ ਰਹੇਗਾ। ਕਈ ਬੱਚੇ ਜੰਮਦੇ ਹੀ ਭੈ ਕਰਕੇ ਮਰ ਜਾਂਦੇ ਹਨ ਅਤੇ ਕਈ ਮਰਨ ਦੇ ਭੈ ਦੇ ਵਿੱਚ ਹੀ ਅੰਤ ਸਾਰਿਆਂ ਦਾ ਸਰੀਰ ਨਾਸ ਹੁੰਦਾ ਹੈ। ਇਸੇ ਪ੍ਰਕਾਰ ਜਿਉਂ ਆਇਆ, ਫਿਰ ਪੜੋ ਸਾਰੀ ਤੋਂ,
ਜਿਉ ਆਇਆ ਤਿਉ ਜਾਵਹਿ ਬਉਰੇ।
ਜਿਉਂ ਜਿਉਂ
ਜਿਉ ਜਨਮੇ ਤਿਉ ਮਰਨ ਭਇਆ।
ਜਿਸ ਪ੍ਰਕਾਰ ਜਨਮ ਧਾਰ ਕੇ ਆਇਆ ਹੈ ਨਾ ਵਾਸ਼ਨਾ ਦਾ ਬੱਧਾ ਬੌਰਿਆ, ਇਸ ਪ੍ਰਕਾਰ ਮਰਨ ਪਿਆ। ਜਦੋਂ ਮਰਨਾ ਹੋਇਆ ਉਦੋਂ ਜਾਵੇਂਗਾ ਪਰਲੋਕ ਨੂੰ। ਹੇ ਕਮਲਿਆ,
ਜਿਉ ਰਸ ਭੋਗ ਕੀਏ ਤੇਤਾ ਦੁਖ ਲਾਗੈ।
ਜਿਵੇਂ ਜਿਵੇਂ ਤਾਂ ਸ਼ਬਦ ਸਪਰਸ਼ ਰੂਪ ਰਸ ਗੰਧ ਇਹਨਾਂ ਵਿਸ਼ਿਆਂ ਦੇ ਰਸਾਂ ਦਾ ਭੋਗਣਾ ਕੀਤਾ ਹੈ।
ਜਿਉ ਰਸ ਭੋਗ ਕੀਏ ਤੇਤਾ ਦੁਖ ਲਾਗੈ।
ਜਿਸ ਪ੍ਰਕਾਰ ਸ਼ਬਦ ਸਪਰਸ਼ ਰੂਪ ਰਸ ਗੰਧ ਇਹਨਾਂ ਵਿਸ਼ਿਆਂ ਦੇ ਰਸਾਂ ਨੂੰ ਤਾਂ ਭੋਗਣਾ ਕੀਤਾ ਹੈ, ਓਨਾ ਹੀ ਜੀਵ ਤੈਨੂੰ ਜੰਮਣ ਮਰਨ ਦਾ ਦੁੱਖ ਲੱਗੇਗਾ।
ਨਾਮ ਵਿਸਾਰ ਭਵ ਜਲ ਪਿਆ।
ਮਹਾਰਾਜ ਦੇ ਨਾਮ ਨੂੰ ਭੁਲਾ ਕੇ ਸੰਸਾਰ ਰੂਪੀ ਸਮੁੰਦਰ 'ਚ ਆਵਾਗੌਣ 'ਚ ਪੈ ਗਿਆ, ਤੂੰ ਮੁਕਤ ਨਹੀਂ ਹੋ ਸਕਿਆ, ਵਿੱਚੇ ਗੋਤੇ ਖਾਣੇ ਪੈਣਗੇ।
ਤਨ ਧਨ ਦੇਖ ਤੇ ਗਰਬ ਗਿਆ।
ਆਪਦੇ ਤਨ ਨੂੰ, ਸਰੀਰ ਨੂੰ ਸੁੰਦਰ ਵੇਖ ਕੇ, ਆਪਦੇ ਬਾਅਦ ਧਨ ਭਭੂਤੀ ਵੇਖ ਕੇ ਐਵੇਂ ਗਰਬ ਗਿਆ, ਹੰਕਾਰ ਗਿਆ, ਹੰਕਾਰ 'ਚ ਪੈ ਗਿਆ ਹੈ। ਗਰਬ ਕਰਕੇ ਆਪਣਾ ਜੀਵਨ ਹੀ ਤੇਰਾ ਗਿਆ ਵਿਅਰਥ।
ਕਨਕ ਕਾਮਨੀ ਸਿਉ ਹੇਤ ਵਧਾਏ।
ਬਹੁਤਾ ਸੋਨਾ ਇਕੱਠਾ ਕਰਨ 'ਚ, ਬਹੁਤ ਸਾਰੇ ਭੋਗਾਂ ਇਸਤਰੀਆਂ ਦੇ 'ਚ ਹਿੱਤ ਪ੍ਰੇਮ ਵਧਾ ਰਿਹਾ ਹੈ।
ਕੀ ਨਾਮ ਵਿਸਾਰ ਹੈ ਭਰਮ ਗਿਆ।
ਕੀ ਨਾਮ ਨੂੰ ਕਿਉਂ ਭੁਲਾਉਣਾ ਹੈ? ਇਹ ਤੂੰ ਭਰਮ ਹੀ ਗਿਆ ਨਾ, ਭਰਮ ਕਰਕੇ ਜੂਨਾਂ ਵਿੱਚ ਹੀ ਗਿਆ ਹੈ। ਇਉਂ ਕਿਸ ਪ੍ਰਕਾਰ ਇੱਕ ਨਾਮ ਨੂੰ ਵਿਸਾਰ ਕਰਕੇ ਭਰਮ ਵਿੱਚ ਹੀ ਚਲਿਆ ਗਿਆ, ਜੂਨਾਂ ਦੇ 'ਚ ਭਰਮ ਦਾ ਰਹੇਗਾ।
ਰਹਾਉ। ਜਤ ਸਤ ਸੰਜਮ ਸੀਲ ਨਾ ਰਾਖਿਆ।
ਨਾ ਤੈਂ ਜਤ ਰੱਖਿਆ, ਏਕਾ ਨਾਰੀ ਜਤੀ ਹੋਏ ਪਰ ਨਾਰੀ ਧੀ ਭੈਣ ਵਖਾਣੇ। ਭਾਈ ਗੁਰਦਾਸ ਸਾਹਿਬ ਨੇ ਕਿਹਾ, ਇੱਕ ਆਪਣੀ ਸੁਪਤਨੀ ਨੂੰ ਅਰਧੰਗੀ ਜਾਣ ਕਰਕੇ ਸਤੀਵਰ ਧਰਮ ਵਿੱਚ ਪੱਕਾ ਰਵੇ। ਇਵੇਂ ਜਿਹੜੀਆਂ ਬੀਬੀਆਂ ਹਨ ਉਹ ਪਤੀਵਰ ਧਰਮ ਵਿੱਚ ਪੱਕੀਆਂ ਰਹਿਣ। ਕਹੋ ਨਾਨਕ ਜਿਨ ਪਿਰੋ ਪਰਮੇਸ਼ਰ ਕਰ ਜਾਣਿਆ, ਧੰਨ ਸਤੀ ਦਰਗਾਹ ਪਰਵਾਨਿਆ। ਪਤੀ ਨੂੰ ਪਰਮੇਸ਼ਰ ਰੂਪ ਜਾਣ ਕਰਕੇ ਜਿਵੇਂ ਪਿੰਗਲੇ ਪਤੀ ਨੂੰ ਤੇ ਕੋਹੜੀ ਪਤੀ ਨੂੰ ਵੀ ਪੱਟੀ ਵਾਲੇ ਰਾਜੇ ਦੀ ਲੜਕੀ ਰਾਜਕੌਰ ਵਿਚਾਰੀ ਖਾਰੀ 'ਚ ਪਾ ਕੇ ਚੱਕੀ ਫਿਰਦੀ ਰਹੀ। ਉਹਦੇ ਸੱਤ ਦੇ ਭਾਗਾਂ ਨੂੰ ਮਹਾਰਾਜ ਪਤੀਵਰ ਦੇ ਭਾਗਾਂ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਤੀਰਥ ਪ੍ਰਗਟ ਕਰਨ ਵਾਸਤੇ ਮਹਾਰਾਜ ਨੇ ਕੌਤਕ ਕੀਤੇ ਤੇ ਕਾਂ ਵਿਸਾਖੀ ਵਾਲੇ ਦਿਨ ਸਾਧ ਸੰਗਤ ਜੀ ਇਸ਼ਨਾਨ ਕਰਕੇ ਉਹ ਸਾਰੇ ਹੰਸ ਬਣ ਗਏ। ਵੇਖ ਕਰਕੇ ਉਸ ਪਿੰਗਲੇ ਨੂੰ ਕੋਹੜੀ ਨੇ ਜਦੋਂ ਇਸ਼ਨਾਨ ਕੀਤਾ ਤੇ ਉਹਦਾ ਵੀ ਸਵਰਨ ਵਰਗਾ ਰੰਗ ਨਿਕਲਿਆ ਆ, ਪਿੰਗਲਾਪੁਣਾ ਹਟ ਗਿਆ, ਕੋਹੜ ਹਟ ਗਿਆ। ਇਹ ਉਸ ਲੜਕੀ ਦੇ ਸੱਤ ਕਰਕੇ, ਬੀਬੀ ਦੇ ਕਰਕੇ ਇਹ ਫਲ ਅੰਮ੍ਰਿਤਸਰ ਸਾਹਿਬ ਦੇ ਇਸ਼ਨਾਨ ਦਾ ਹੋਇਆ ਸੀ। ਸਤਿਗੁਰੂ ਅਰਜਨ ਦੇਵ ਜੀ ਨੇ ਕਿਹਾ, ਬੀਬੀ ਤੇਰੇ ਜਿਹੜਾ ਸੱਤ ਰੱਖਣ ਦਾ ਪ੍ਰਤਾਪ ਹੈ, ਰਾਜਪੁੱਤਰੀ ਹੋ ਕੇ ਤਾਂ ਦੁੱਖ ਸਹਾਰੇ ਹੈ, ਕੋਹੜੀ ਤੇ ਪਿੰਗਲੇ ਨੂੰ ਖਾਰੀ ਤੇ ਚੱਕੀ ਫਿਰਦੀ ਰਹੀ ਹੈ, ਇਹ ਤੇਰੇ ਸੱਤ ਨੂੰ ਭਾਗ ਗੁਰੂ ਰਾਮਦਾਸ ਸਾਹਿਬ ਨੇ ਲਾਏ ਹੈ। ਇਹ ਹੰਸ ਜਿਹੜੇ ਸੀ ਬਣੇ ਹੋਏ ਕਾਂ ਜਿਹੜੇ ਸੀ ਹੰਸ ਬਣ ਗਏ। ਇਹ ਵੇਖ ਕੇ ਪਿੰਗਲੇ ਕੋਹੜੀ ਨੇ ਇਸ਼ਨਾਨ ਕੀਤਾ, ਅੰਮ੍ਰਿਤਸਰ ਸਾਹਿਬ 'ਚ ਕੋਹੜ ਮਿਟ ਗਿਆ। ਇਸ ਪ੍ਰਕਾਰ ਸਾਧ ਸੰਗਤ ਜੀ ਮਹਾਰਾਜ ਸਾਹਿਬ ਫਰਮਾਉਂਦੇ ਨੇ, ਇਹ ਜੱਟ ਦਾ ਸੱਤ ਦਾ ਫਲ ਹੈ। ਉਸ ਬੀਬੀ ਨੇ ਜਿਵੇਂ ਕੋਹੜੀ ਨੂੰ ਤੇ ਪਿੰਗਲੇ ਪਤੀ ਨੂੰ ਰਾਜੀ ਕਰ ਲਿਆ ਸੀ ਗੁਰੂ ਮਹਾਰਾਜ ਸਾਹਿਬ ਨੇ, ਫਿਰ ਪੱਟੀ ਵਾਲੇ ਰਾਜੇ ਨੂੰ ਬੁਲਾ ਕੇ ਉਸ ਪਤੀ ਜਿਹੜਾ ਉਹਦਾ ਰਾਜੀ ਹੋ ਗਿਆ ਸੀ, ਕੁਸ਼ਟ ਤੋਂ ਹਟ ਗਿਆ ਹਟ ਗਿਆ ਸੀ ਕੁਸ਼ਟ, ਉਹਨੂੰ ਰਾਜ ਪੱਟੀ ਦਾ ਦਵਾ ਦਿੱਤਾ ਸੀ ਉਸ ਬੀਬੀ ਨੂੰ ਸੱਚੇ ਪਾਤਸ਼ਾਹ ਜੀ ਨੇ। ਇਹ ਬਖਸ਼ਿਸ਼ ਕੋਈ ਪੱਟੀ ਵਾਲੇ ਦੇ ਘਰ ਫੇਰ ਹੋਰ ਕੋਈ ਪੁੱਤਰ ਨਹੀਂ ਸੀ, ਇਉਂ ਬਖਸ਼ਿਸ਼ ਕੀਤੀ ਸੱਚੇ ਪਾਤਸ਼ਾਹ ਨੇ। ਜਿਹਨੂੰ ਪਿੰਗਲੇ ਨੂੰ ਨਫ਼ਰਤ ਕਰਦਾ ਸੀ ਕੋਹੜੀ ਤੋਂ, ਉਹਨੂੰ ਰਾਜ ਤੇ ਬਿਠਾ ਦਿੱਤਾ ਸੱਚੇ ਪਾਤਸ਼ਾਹ ਨੇ, ਐਸੀ ਬਖਸ਼ਿਸ਼ ਕੀਤੀ ਸੀ। ਇਸ ਪ੍ਰਕਾਰ
ਜਤ ਸਤ ਸੰਜਮ ਸੀਲ ਨਾ ਰਾਖਿਆ।
ਜਿਹੜੇ ਆਦਮੀ ਜਤ ਨਹੀਂ ਰੱਖਦੇ, ਏਕਾ ਨਾਰੀ ਪਤੀ ਸਤੀ, ਏਕਾ ਨਾਰੀ ਜਤੀ ਹੋਏ ਪਰ ਨਾਰੀ ਧੀ ਭੈਣ ਵਖਾਣੇ। ਤੇ ਸੱਤ ਬੀਬੀਆਂ ਨੇ ਜਿਹੜੀਆਂ ਰੱਖਦੀਆਂ, ਦੁਰਾਚਾਰ ਕਰਦੀਆਂ, ਵਿਭਚਾਰ ਕਰਦੀਆਂ, ਆਪਣੇ ਪਤੀਆਂ ਨੂੰ ਛੱਡ ਕੇ ਹੋਰਨਾਂ ਪਾਸੇ ਜਾਂਦੀਆਂ ਹਨ, ਜਿਨ੍ਹਾਂ ਨੇ ਇਸ ਪ੍ਰਕਾਰ ਜਤ ਤੇ ਸਤ ਸੰਜਮ ਇੰਦਰੀਆਂ ਦਾ ਦਮਨ, ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ।
ਸੰਜਮ।
ਸੰਜਮ ਅੱਖਾਂ ਨਾਲ ਬਗਾਨਾ ਰੂਪ ਨਹੀਂ ਵੇਖਣਾ ਅਤੇ ਕੰਨਾਂ ਨਾਲ ਕਿਸੇ ਦੀ ਨਿੰਦਿਆ ਨਹੀਂ ਸੁਣਨੀ, ਪੈਰਾਂ ਕਰਕੇ ਕੋਈ ਸੰਗਤ 'ਚ ਨਹੀਂ ਜਾਣਾ, ਰਸਨਾ ਕਰਕੇ ਕੂੜੀਆਂ ਗੱਲਾਂ, ਵਿਸ਼ੇ ਦੀਆਂ ਗੱਲਾਂ ਨਹੀਂ ਕਰਨੀਆਂ। ਇਸ ਪ੍ਰਕਾਰ ਹੱਥਾਂ ਕਰਕੇ ਚੋਰੀ ਨਹੀਂ ਕਰਨੀ ਇਤਿਆਦਿਕ। ਜਿਹੜਾ ਸੰਜਮ ਹੈ ਨਾ, ਇੰਦਰੀਆਂ ਦਾ ਦਮਨ ਕਰਨਾ ਸਾਧਨ, ਇਹ ਜਿਨ੍ਹਾਂ ਆਦਮੀਆਂ ਨਹੀਂ ਰੱਖਿਆ ਹੈ।
ਪ੍ਰੇਤ ਸੀਲ ਨਾ ਰਾਖਿਆ।
ਸੀਲ ਸੁਭਾਅ, ਨਰਮ ਸੁਭਾਅ ਰੱਖਣਾ, ਸਾਰਿਆਂ ਦੇ ਸਹਾਰ ਲੈਣੇ ਕੌੜੇ ਬਚਨ ਤੇ ਫੇਰ ਵੀ ਉਹਨਾਂ ਤੇ ਨਾਰਾਜ਼ਗੀ ਨਾ ਕਰਨੀ, ਨਰਮ ਸੁਭਾਅ ਵਿੱਚ ਰਹਿਣਾ, ਇਹ ਸੀਲ ਸੁਭਾਅ ਨਹੀਂ ਜਿਨ੍ਹਾਂ ਰੱਖਿਆ।
ਪ੍ਰੇਤ ਪਿੰਜਰ ਮਹਿ ਕਾਸ਼ਟ ਭਇਆ।
ਉਹ ਤਾਂ ਭਾਈ ਪ੍ਰੇਤ ਬਣਦੇ ਹੈ। ਪ੍ਰੇਤ ਦਾ ਪਿੰਜਰਾ ਉਹਦਾ ਹੁੰਦਾ ਹੈ ਤੇ ਕਾਸ਼ਟ ਕਸ਼ਟ ਦੇ ਅੰਦਰ ਅਧੀਨ ਹੋ ਜਾਂਦੇ ਹੈ, ਹਰ ਵਕਤ ਦੁੱਖੀ ਭੋਗਦੇ। ਅੰਤਕਾਲ ਜੋ ਮੰਦਰ ਸਿਮਰੇ, ਐਸੀ ਚਿੰਤਾ ਮੈਂ ਜੇ ਮਰੈ, ਪ੍ਰੇਤ ਜੋਨ ਬਲ ਬਲ ਅਵਤਾਰੈ। ਜਿਹਦੇ ਮਕਾਨ ਚੇਤੇ ਰਹਿ ਜਾਂਦੇ, ਮੈਂ ਸੋਹਣੇ ਮੰਦਰ ਬਣਾ ਕੇ ਛੱਡ ਚੱਲਿਆ, ਉਹ ਪ੍ਰੇਤ ਬਣ ਕੇ ਰਹਿੰਦਾ ਹੈ। ਜਦੋਂ ਸਤਿਗੁਰੂ ਨਾਨਕ ਦੇਵ ਜੀ ਕਾਂਸੀ ਵਿੱਚ ਗਏ ਹਨ, ਉਸ ਵੇਲੇ ਸਾਧ ਸੰਗਤ ਜੀ ਪਾਣਨੀ ਮੁਨੀ ਨੇ ਵਿਆਕਰਨ ਜਿਹੜਾ ਪੂਰਾ ਕੀਤਾ ਸੀ, ਪ੍ਰੇਤ ਬਣ ਕੇ ਕੀਤਾ ਸੀ। ਪਾਣਨੀ ਮੁਨੀ ਉਸ ਵਕਤ ਮੰਦਰ ਵਿੱਚ ਪ੍ਰੇਤ ਬਣਿਆ ਹੋਇਆ ਸੀ। ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀ ਨੇ ਉਸ ਪ੍ਰੇਤ ਬਣੇ ਦੀ ਫਰਿਆਦ ਨੂੰ ਸੁਣ ਕੇ Kirtan ਕਰਕੇ ਸੱਚੇ ਪਾਤਸ਼ਾਹ ਨੇ ਭਾਈ ਮਰਦਾਨੇ ਤੋਂ ਰਬਾਬ ਵਜਾ ਕੇ ਸ਼ਬਦ ਦਾ Kirtan ਕਰਕੇ ਉਹਨੂੰ ਮੁਕਤ ਕੀਤਾ ਸੀ ਪਾਣਨੀ ਮੁਨੀ ਨੂੰ। ਇਉਂ ਗੁਰੂ ਮਹਾਰਾਜ ਸਾਹਿਬ ਕਿਰਪਾ ਕਰਦੇ ਨੇ ਤਾਂ ਭਾਈ ਕਲਿਆਣ ਹੁੰਦੀ ਹੈ, ਨਹੀਂ ਤਾਂ ਇਹ ਹਾਲਤ ਬਣੀ ਰਹਿੰਦੀ ਹੈ ਜੀਆਂ ਦੀ। ਉਹ ਮਕਾਨ ਚੰਗਾ ਬਣਾਇਆ ਸੀ, ਕੁਟੀਆ ਉਹਦੇ ਚੇਤੇ ਰਹਿਣੇ ਕਰਕੇ ਸਾਧ ਸੰਗਤ ਜੀ ਪ੍ਰੇਤ ਪਾਣਨੀ ਮੁਨੀ ਨੂੰ ਵੀ ਬਣਨਾ ਪਿਆ ਸੀ। ਸੋ ਧਰ ਧੰਨ ਸਤਿਗੁਰੂ ਪਸ਼ੂ ਪ੍ਰੇਤ ਮੁਕਤ ਕੋ ਤਾਰੇ ਪਾਹਨ ਪਾਰ ਉਤਾਰੇ, ਉਹਨਾਂ ਦੀ ਬਖਸ਼ਿਸ਼ ਦਾ ਕੋਈ ਅੰਤ ਨਹੀਂ ਸਾਧ ਸੰਗਤ ਜੀ ਆਉਂਦਾ। ਇਸੇ ਪ੍ਰਕਾਰ ਕਹਿੰਦੇ ਹਨ
ਪ੍ਰੇਤ ਪਿੰਜਰ ਮਹਿ ਕਾਸ਼ਟ ਭਇਆ।
ਪ੍ਰੇਤ ਬਣ ਜਾਂਦਾ ਹੈ। ਪਿੰਜਰਾ ਜਿਹੜਾ ਸਵਾ ਮਣ ਦੀ ਭੁੱਖ ਹੁੰਦੀ ਹੈ ਤੇ ਖੂਨ ਦੀ ਤੁਬਕਾ ਕੋਈ ਜਿਵੇਂ ਸੂਈ ਦੇ ਛੇਕ ਥਾਣੀ ਕੋਈ ਸੂਈ ਐਵੇਂ ਲਹੂ ਦਾ ਤੁਬਕਾ ਨਿਕਲੇ, ਇੰਨਾ ਕੁ ਉਹਦੇ ਮੂੰਹ 'ਚ ਚੀਜ਼ ਜਾ ਸਕਦੀ ਹੈ ਅਤੇ ਇਸ ਪ੍ਰਕਾਰ ਸਵਾ ਮਣ ਦੀ ਭੁੱਖ ਹੁੰਦੀ ਹੈ। ਇਉਂ ਪ੍ਰੇਤ ਦੇ ਪਿੰਜਰੇ 'ਚ ਕਸ਼ਟਾਤਰ ਹੋਇਆ ਰਹਿੰਦਾ ਹੈ ਹਰ ਵਕਤ। ਮਾਰੇ ਦੇ ਤਾਂ ਨਹੀਂ ਕੋਈ ਲਈ ਆਉਂਦੇ।
ਪ੍ਰੇਤ ਪਿੰਜਰ ਮਹਿ ਕਾਸ਼ਟ ਭਇਆ।
ਇਸ ਪ੍ਰਕਾਰ ਸਾਧ ਸੰਗਤ ਜੀ ਪ੍ਰੇਤ ਦੇ ਪਿੰਜਰੇ ਵਿੱਚ, ਪ੍ਰੇਤ ਦੀ ਦੇਹ ਵਿੱਚ ਕਾਸ਼ਟ ਕਸ਼ਟ ਦੇ ਅਧੀਨ ਹੋਇਆ ਰਹਿੰਦਾ ਹੈ। ਇੱਧਰ ਜੇ ਲਿਆਉਣ ਤਾਂ ਅੱਛਾ ਜੀ।
ਪ੍ਰੇਤ ਪਿੰਜਰ ਮਹਿ ਕਾਸ਼ਟ ਭਇਆ।
ਪ੍ਰੇਤ ਪਿੰਜਰੇ ਮੈਂ ਕਾਸ਼ਟ ਪਿਆ, ਇਸ ਪ੍ਰਕਾਰ ਪ੍ਰੇਤ ਦੇ ਪਿੰਜਰੇ 'ਚ ਪੈ ਕੇ ਸਵਾ ਮਣ ਦੀ ਭੁੱਖ ਹੈ ਤੇ ਖੂਨ ਦੀ ਰੱਤੀ ਇੱਕ ਅੰਦਰ ਲੰਘ ਸਕਦੀ ਹੈ, ਸੂਈ ਦੇ ਮੂੰਹ ਜਿੰਨਾ ਛੇਕ ਹੁੰਦਾ ਹੈ, ਇਉਂ ਕਸ਼ਟ ਦੁੱਖ ਦੇ ਵਸ ਪਿਆ ਰਹਿੰਦਾ ਹੈ। ਇਹੀ ਜਿਹੀ ਤਕਲੀਫ ਉਠਾਉਂਦਾ ਹੈ। ਪਦਾਰਥ ਸਾਰੇ ਜਿਹਨਾਂ ਨੂੰ ਹੱਥ ਲਾਵੇ ਬਿਸ਼ਟਾ ਬਣ ਜਾਂਦੇ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਉਹਦੀ ਹਾਲਤ ਰਹਿੰਦੀ ਹੈ। ਉਹ ਪ੍ਰੇਤ ਦੇ ਪਿੰਜਰੇ 'ਚ ਪੈ ਕੇ ਕਸ਼ਟ ਪਿਆ, ਬਹੁਤ ਕਸ਼ਟ ਦੁੱਖ ਦੇ ਅਧੀਨ ਹੋਇਆ ਰਹਿੰਦਾ ਹੈ। ਇਉਂ ਪ੍ਰੇਤ ਪਵਿੱਤਰ ਪਿੰਜਰੇ ਦੇ ਅਭਿਮਾਨ 'ਚ ਪੈ ਕੇ ਕਸ਼ਟਾਤਰ ਹੋ ਰਿਹਾ, ਕਸ਼ਟ ਦੇ ਅਧੀਨ ਹੋ ਰਿਹਾ। ਤੇ ਕਸ਼ਟ ਨਾ ਹਲਕਾਰੇ ਦਾ ਨਾਮ ਹੈ, ਹਲਕਾਰਾ ਹੋਇਆ ਤੁਰਿਆ ਫਿਰਦਾ ਬਾਰ-ਬਾਰ ਜੂਨਾਂ ਵਿੱਚ।
ਪੁੰਨ ਦਾਨ ਇਸਨਾਨ ਨਾ ਸੰਜਮ।
ਦੇਖ ਲਓ, ਨਾ ਤਾਂ ਪੁੰਨ ਕਰ ਸਕਿਆ ਕਿਸੇ ਪੁਰਬ ਦੇ ਸਮੇਂ ਨੂੰ ਮੰਨ ਕੇ ਕਿਸੇ ਦੇ ਮੁਖ ਦੇ ਵਿੱਚ ਭੁੱਖੇ ਦੇ ਅੰਨ ਪਾਉਣਾ ਸੀ, ਇਹ ਪੁੰਨ ਨਾ ਕਰ ਸਕਿਆ। ਪੁੰਨ
ਪੁੰਨ ਦਾਨ ਇਸਨਾਨ ਨਾ ਸੰਜਮ।
ਦਾਨ ਜਿਸ ਪ੍ਰਕਾਰ ਹਮੇਸ਼ਾ ਹੀ ਸੁਤੇ ਆਪਦੀ ਮੇਰ ਛੱਡ ਕੇ ਕਿਸੇ ਲੋੜਵੰਦ ਨੂੰ ਬਸਤਰ ਅੰਨ ਆਦਿਕ ਦੇਣਾ, ਇਹ ਦਾਨ ਨਾ ਕਰ ਸਕਿਆ। ਪੁੰਨ ਕਿਸੇ ਪਰਬ ਨੂੰ ਮੰਗ ਕੇ ਨਾ ਕਰ ਸਕਿਆ।
ਇਸਨਾਨ ਨਾ ਸੰਜਮ।
ਤੇ ਹਰੋਜ਼ ਦਾ ਇਸ਼ਨਾਨੀ ਵੀ ਨਹੀਂ, ਨਹਾਤੇ ਤੋਂ ਬਿਨਾਂ ਹੀ ਤੁਰਿਆ ਫਿਰਦਾ। ਕਹਿੰਦੇ ਆ ਪੰਜ ਇਸ਼ਨਾਨਾਂ ਮਹਾਂ ਇਸ਼ਨਾਨਾਂ ਨਿਤ ਨਹਾਉਣ ਦੇ ਮੂੰਹ ਧੋ ਕੇ ਬਸ ਇੰਨਾ ਹੀ ਸ਼ਲੋਕ ਆਪਦਾ ਹੀ ਬਣਾਇਆ, ਪੜ੍ਹ ਛੱਡਾ ਦਲਿੱਦਰੀ ਆਦਮੀ। ਇਸ ਪ੍ਰਕਾਰ ਸਾਧ ਸੰਗਤ ਜੀ ਜੀ।
ਪੁੰਨ ਦਾਨ ਇਸਨਾਨ ਨਾ ਸੰਜਮ,
ਨਾ ਤਾਂ ਪੁੰਨ ਪਵਿੱਤਰ ਗੁਰੂ ਸਾਹਿਬ ਸੱਚੇ ਪਾਤਸ਼ਾਹ ਦੇ ਹੁਕਮ ਨੂੰ ਮੰਨ ਕੇ ਆਪਣੀ ਮਿਹਰ ਛੱਡ ਕੇ ਪੁੰਨ ਨਹੀਂ ਕਰ ਸਕਿਆ। ਦਾਨ ਸੁਤੇ ਹੀ ਜਿਹਾ ਜਿਹਾ ਛਕਣਾ ਵੰਡ ਕੇ ਖਾਣਾ, ਇਹ ਦਾਨ ਨਹੀਂ ਕਰ ਸਕਿਆ, ਪੁੰਨ ਦਾਨ।
ਇਸਨਾਨ ਨਾ ਸੰਜਮ,
ਅੰਮ੍ਰਿਤ ਵੇਲੇ ਦੇ ਇਸ਼ਨਾਨ ਦਾ ਆਦੀ ਨਹੀਂ ਹੈ, ਬਿਨਾਂ ਨਹਾਤੇ ਤੋਂ ਖਾ ਪੀ ਲੈਂਦਾ ਹੈ। ਇਸ਼ਨਾਨ ਨਾ ਸੰਜਮ, ਇੰਦਰੀਆਂ ਦਾ ਦਮਨ ਵੀ ਨਹੀਂ ਕੀਤਾ ਹੈ, ਰੋਕੇ ਨਹੀਂ ਹਨ।
ਸਾਧ ਸੰਗਤ ਬਿਨ ਬਾਦ ਜਇਆ।
ਇਉਂ ਸਾਧ ਸੰਗਤ ਵੀ ਨਹੀਂ ਕਰਦਾ, ਉਹ ਵਿਅਰਥ ਹੀ ਜਿਆ ਪੈਦਾ ਹੋਇਆ, ਉਹਦਾ ਜਨਮ ਧਾਰਿਆ ਹੀ ਵਿਅਰਥ ਹੋਇਆ ਦੁਨੀਆ ਵਿੱਚ, ਜਿਹਦੇ ਅੰਦਰ ਇੰਨੇ ਗੁਣ ਵੀ ਨਹੀਂ ਆਏ ਹਨ।
ਲਾਲਚ ਲਾਗੈ ਨਾਮ ਵਿਸਾਰਿਓ,
ਪਦਾਰਥਾਂ ਦੇ ਲਾਲਚ ਲੱਗ ਕੇ ਸੱਚੇ ਪਾਤਸ਼ਾਹ ਦੇ ਨਾਮ ਨੂੰ ਭੁਲਾ ਦਿੱਤਾ ਹੈ ਜਿਸ ਨੇ।
ਆਵਤ ਜਾਵਤ ਜਨਮ ਗਿਆ।
ਇਸ ਪ੍ਰਕਾਰ ਆਉਂਦਾ ਹੈ, ਜਨਮ ਧਾਰ ਕੇ ਮਰ ਕੇ ਜਾਂਦਾ ਹੈ। ਇਉਂ ਜਨਮ ਹੀ ਸਾਰਾ ਨਿਸਫਲ ਚਲਿਆ ਗਿਆ ਜੰਮਣ ਮਰਨ ਦੇ ਗੇੜਿਆਂ ਵਿੱਚ।
ਜਾ ਜਮ ਤਾ
ਮਨੁੱਖਾ ਜਨਮ ਪਾਇਆ ਸੀ ਚੁਰਾਸੀ ਲੱਖ ਜੂਨ ਚੋਂ ਆ ਕੇ, ਇਹ ਇਹ ਵੀ ਜਨਮ ਵਿਅਰਥ ਚਲਿਆ ਗਿਆ, ਫੇਰ ਮਨੁੱਖਾ ਜਨਮ ਨਹੀਂ ਹੱਥ ਆਇਆ।
ਜਾ ਜਮ ਧਾਏ ਕੇਸ ਗਹਿ ਮਾਰੈ,
ਜਦੋਂ ਜਮ ਧਾ ਕੇ ਭੱਜ ਕੇ ਹਲਕਾਰੇ ਦੀ ਨਿਆਈ ਕੇਸਾਂ ਤੋਂ ਪਕੜ ਕੇ ਮਾਰੇਗਾ, ਇਹਦੇ ਸੰਸਕਾਰ ਨੇ ਜਿਹੜੇ ਹਿਰਦੇ ਦੇ ਅੰਦਰ ਹੈ, ਇਹ ਇਹਦੇ ਕੇਸ ਹੈ, ਜਿਸ ਜਿਸ ਪ੍ਰਕਾਰ ਦੇ ਸੰਸਕਾਰ ਹੈ ਉਹਨਾਂ ਤੋਂ ਪਕੜ ਕੇ ਅਧੀਨ ਕਰਕੇ ਮਾਰੇਗਾ।
ਸੁਰਤ ਨਹੀਂ ਮੁਖ ਕਾਲ ਗਿਆ।
ਜਿਹੜੇ ਕਹਿੰਦੇ ਕਿ ਇਹ ਮਹਾਰਾਜ ਕਿ ਵੇਖੋ ਕੇਸਾਂ ਤੋਂ ਜਮ ਪਕੜੇਗਾ, ਅਸੀਂ ਕੇਸ ਤਾਂ ਨਹੀਂ ਰੱਖਦੇ, ਕਾਚੂ ਕਟੀਏ ਕਹਿੰਦੇ। ਤਾਂ ਉਸ ਵੇਲੇ ਇੱਕ ਮਹਾਤਮਾ ਕਹਿਣ ਲੱਗੇ, ਸੰਤੋ ਤੁਹਾਡੇ ਵਾਸਤੇ ਵੀ ਲਿਖਿਆ ਹੈ, ਕਹਿਤ ਕਬੀਰ ਤਵੀ ਨਰ ਜਾਗੈ, ਜਮ ਕਾ ਡੰਡ ਮੂੰਡ ਮੈਂ ਲਾਗੈ, ਤੁਹਾਡੇ ਸਿਰ 'ਚ ਵੀ ਡੰਡਾ ਵੱਜਣਾ ਹੈ। ਸੋ ਇਸ ਪ੍ਰਕਾਰ ਦੇ ਲੋਕ ਜਿਹੜੇ ਜਮਾਂ ਤੋਂ ਛੁੱਟੇ ਹੀ ਫਿਰਦੇ ਆ ਮੂੰਹ ਸਿਰ ਬਣਾ ਕੇ। ਮਹਾਰਾਜ ਸਾਹਿਬ ਕਹਿੰਦੇ ਹਨ,
ਜਾ ਜਮ ਧਾਏ ਕੇਸ ਗਹਿ ਮਾਰੈ,
ਜਦੋਂ ਸੰਸਕਾਰਾਂ ਰੂਪੀ ਕੇਸਾਂ ਤੋਂ ਪਕੜ ਕੇ ਜਮ ਧਾ ਕੇ ਮਾਰੇਗਾ,
ਸੁਰਤ ਨਹੀਂ ਮੁਖ ਕਾਲ ਗਿਆ।
ਉਦੋਂ ਸਾਧ ਸੰਗਤ ਜੀ ਕਾਲੇ ਮੂੰਹ ਵਾਲਿਆਂ ਦੇ ਜਮਾਂ ਦੇ ਪਾਸ ਬਸ ਪੈ ਗਿਆ। ਜਦੋਂ ਸੁਰਤ ਹੋਸ਼ ਨਹੀਂ ਰਹਿਣੀ, ਅਕਲ ਨਹੀਂ ਰਹਿਣੀ, ਗੁੰਮ ਹੋ ਜਾਏਗੀ ਉਸ ਵੇਲੇ, ਸੁਰਤ ਨਹੀਂ, ਗਿਆਤ ਨਹੀਂ ਰਹੇਗੀ ਉਸ ਵੇਲੇ ਸੰਭਾਲਣ ਦੀ, ਮੈਂ ਕੀ ਬੋਲਦਾ, ਕਿੱਧਰ ਨੂੰ ਚੱਲਿਆ ਹੈ। ਕਾਲ ਦੇ ਮੂੰਹ ਵਿੱਚ ਜਦੋਂ ਚਲਿਆ ਗਿਆ, ਨਾਸ ਹੋ ਗਿਆ।
ਅਹਨਸ ਨਿੰਦਾ ਤਾਤ ਪਰਾਈ,
ਤੇ ਹੁਣ ਕਦੇ ਸ਼ਾਂਤੀ ਨਹੀਂ ਪਕੜਦਾ, ਰਾਤ ਦਿਨ ਨਿੰਦਿਆ ਹੀ ਕਰਦਾ ਰਹਿੰਦਾ ਹੋਈ, ਪਰਾਏ ਪਦਾਰਥ ਨੂੰ ਵੇਖ ਕੇ ਤਾਤ ਸੜਦਾ ਰਹਿੰਦਾ ਵੀ ਇਹਦੇ ਕਿਉਂ ਹੋ ਗਏ, ਮੇਰੇ ਕਿਉਂ ਨਹੀਂ ਪਦਾਰਥ ਹਨ, ਕਿਉਂ ਖਾਹਿਸ਼ ਬਣੀ ਰਹਿੰਦੀ ਪਰਾਏ ਪਦਾਰਥਾਂ ਦੀ।
ਹਿਰਦੈ ਨਾਮ ਨਾ ਸਰਬ ਦਇਆ।
ਦੇਖ ਲਓ ਹਿਰਦੇ 'ਚ ਪਰਮੇਸ਼ਰ ਦਾ ਨਾਮ ਉੱਕਾ ਹੀ ਨਹੀਂ ਜਪਦਾ ਤੇ ਸਾਰੇ ਜੀਆਂ ਤੇ ਦਇਆ ਹੀ ਨਹੀਂ ਕਰਦਾ ਹੈ। ਜੀਆਂ ਤੇ ਦਇਆ ਕਰਨ ਦੇ ਥਾਂ ਕਹਿੰਦੇ ਹੈ ਭਾਵੇਂ ਸੌ ਬੱਕਰਾ ਮਾਰ ਦਈਏ ਸਾਨੂੰ ਪਾਪ ਹੀ ਨਹੀਂ ਲੱਗਦਾ, ਪਰ ਉਵੇਂ ਕਸਾਈਆਂ ਦੇ ਹੱਥ ਪੈ ਕੇ ਆਪ ਵੀ ਬੱਕਰਾ ਬਣ ਕੇ ਮਰਨਾ ਹੀ ਪਵੇਗਾ।
ਬਿਨ ਗੁਰ ਸ਼ਬਦ ਨਾ ਗਤ ਪਤ ਪਾਵਹਿ,
ਸਤਿਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਕਰੀ ਤੋਂ ਬਗੈਰ ਨਾ ਗਤ
ਨਾ ਗਤ ਪਤ ਪਾਵਹਿ।
ਨਾ ਇਸ ਪੁਰਖ ਦੀ ਮੁਕਤੀ ਹੁੰਦੀ ਹੈ, ਨਾ ਇੱਥੇ ਪਤ ਇੱਜ਼ਤ ਹੁੰਦੀ ਹੈ, ਵਕਾਰ ਇਹਦੀ ਪਤ ਨੂੰ ਗਵਾ ਦਿੰਦੇ ਹੈ, ਨਾ ਗਤ ਮੁਕਤ ਪਤੀ ਪਰਮੇਸ਼ਰ ਦੀ ਪ੍ਰਾਪਤੀ ਰੂਪ ਪਾਉਂਦਾ ਹੈ।
ਰਾਮ ਨਾਮ ਬਿਨ ਨਰਕ ਗਿਆ।
ਸੱਚੇ ਪਾਤਸ਼ਾਹ ਦਾ ਨਾਮ ਜਪੇ ਤੋਂ ਬਗੈਰ ਭਾਈ ਨਰਕ ਵਿੱਚ ਹੀ ਗਿਆ ਹੈ, ਮੁਕਤ ਨਹੀਂ ਹੋ ਸਕਿਆ।
ਖਿਨ ਮਹਿ ਵੇਸ ਕਰਹਿ ਨਟੂਆ ਜਿਉ।
ਇੱਕ ਛਿੰਨ ਦੇ ਵਿੱਚ ਪਖੰਡ ਦੇ ਵਾਸਤੇ, ਲੋਕਾਂ ਨੂੰ ਠੱਗਣ ਵਾਸਤੇ ਨਟ ਜਿਵੇਂ ਕਦੇ ਕੋਈ ਕਿਹਾ ਭੇਸ ਧਾਰ ਲੈਂਦਾ, ਕਦੇ ਰਾਜਸੀ ਭੇਸ ਧਾਰ ਲੈਂਦਾ, ਕਦੇ ਫਕੀਰ ਬਣ ਜਾਂਦਾ। ਇਸ ਪ੍ਰਕਾਰ ਨਟੂਏ ਤਮਾਸ਼ਬੀਨ ਦੀ ਨਿਆਈ ਇਹ ਬਾਹਲੇ ਭੇਸ ਧਾਰਦਾ ਹੈ।
ਮੋਹ ਪਾਪ ਮਹਿ ਗਲਤ ਗਿਆ।
ਸੰਬੰਧੀਆਂ ਦੇ ਮੋਹ ਵਿੱਚ, ਰਾਤ ਦੇ ਪੇਟ ਦੇ ਪਾਲਣ ਦੇ ਮੋਹ ਵਿੱਚ, ਆਪਣੇ ਪਰਿਵਾਰ ਦੇ ਪਾਲਣ ਦੇ ਮੋਹ ਵਿੱਚ ਤੇ ਪਾਪ ਕਰਨ ਵਿੱਚ ਰਾਤ ਦਿਨੇ ਗਿਆ ਰਹਿੰਦਾ ਹਰ ਵਕਤ। ਮੋਹ ਪਾਪ ਮੈਂ
ਮੋਹ ਪਾਪ ਮਹਿ ਗਲਤ ਗਿਆ।
ਇਸ ਪ੍ਰਕਾਰ ਮੋਹ ਵਿੱਚ, ਸੰਬੰਧੀਆਂ ਦੇ ਚ, ਸਰੀਰ ਦੇ ਮੋਹ ਵਿੱਚ, ਪਾਪ ਕਰਨ ਵਿੱਚ ਗਲਤ ਗਿਆ, ਗਲਤਾਨ ਹੋ ਗਿਆ, ਲਵਲੀਨ ਹੋ ਗਿਆ। ਗਲਤ ਨਾਮ ਸਾਧ ਸਿੰਘ ਦਲਦਲ 'ਚ ਖੁੱਭਣ ਦਾ ਨਾਮ ਹੈ, ਇਹਦੇ 'ਚ ਖੁੱਭ ਗਿਆ, ਨਾਸ ਹੋ ਗਿਆ ਹੈ।
ਇਤ ਉਤ ਮਾਇਆ ਦੇਖ ਪਸਾਰੀ।
ਇਹ ਤੇ ਇਸ ਲੋਕ ਦੀ ਮਾਇਆ ਵੇਖ ਕੇ ਉਤ ਸਵਰਗ ਆਦਿ ਕਰ ਦਿਵ ਭੋਗ ਬਹੱਤਰ ਬਹੱਤਰ ਹੂਰਾਂ ਸੁਣ ਕੇ ਇਸ ਪਸਾਰੇ ਦਾ ਪਸਾਰੀ ਬਣਿਆ ਫਿਰਦਾ ਹੈ। ਇਤ ਇਸ ਲੋਕ ਦੇ, ਉਤ ਪਰਲੋਕ ਦੇ, ਦਿਵ ਭੋਗ ਬ੍ਰਹਮ ਲੋਕ ਆਦਿਕਾਂ ਦੇ, ਇਤ ਉਤ ਇੱਧਰ ਉੱਧਰ ਦੀ ਦੇਖ ਕਰਕੇ ਮਾਇਆ, ਕਦੇ ਆਪਣੇ ਇਲਾਕੇ ਦੀ, ਕਦੇ ਹੋਰ ਅਮਰੀਕਾ ਅਫਰੀਕਾ ਦੀ ਮਾਇਆ ਨੂੰ ਵੇਖ ਕੇ ਤੋਂ ਤੋਂ
ਇਤ ਉਤ ਮਾਇਆ ਦੇਖ ਪਸਾਰੀ।
ਇੱਧਰ ਉੱਧਰਲੀ ਮਾਇਆ ਨੂੰ ਵੇਖ ਕੇ ਪਸਾਰੀ ਬਣਿਆ ਫਿਰਦਾ, ਪਸਾਰੇ 'ਚ ਫਸਿਆ ਫਸਿਆ ਰਹਿੰਦਾ ਹੈ ਕਿ ਬਲੈਤੋਂ ਖਾਨੀ ਬਹੁਤਾ ਮਿਲ ਜਾਂਦਾ, ਉੱਥੇ ਚੱਲੀਏ।
ਮੋਹ ਮਾਇਆ ਕੈ ਮਗਨ ਭਇਆ।
ਇਸ ਪ੍ਰਕਾਰ ਮਾਇਆ ਦੇ ਮੋਹ ਵਿੱਚ ਹਰ ਵਕਤ ਮਗਨ ਮਸਤਾਨਾ ਹੋ ਰਿਹਾ, ਕਮਲਾ ਹੋ ਰਿਹਾ, ਲਿਵਲੀਨ ਹੋ ਰਿਹਾ ਹੈ।
ਕਰਹਿ ਵਿਕਾਰ ਵਿਥਾਰ ਘਨੇਰੇ।
ਬਹੁਤ ਸਾਰੇ ਸਾਧ ਸੰਗਤ ਜੀ ਵਿਕਾਰਾਂ ਨੂੰ ਭੋਗਣਾ ਕਰਦਾ ਹੈ, ਬੜਾ ਵਿਸਤਾਰ ਹੈ, ਬਹੁਤ ਸਾਰੀ ਫਲਾਵਟ ਕਰਦਾ ਵਿਕਾਰਾਂ ਵਾਸਤੇ, ਬੜੇ ਤਰ੍ਹਾਂ ਦੇ ਅਡੰਬਰ ਬਣਾਉਂਦਾ ਹੈ, ਯਤਨ ਕਰਦਾ ਹੈ।
ਸੁਰਤ ਸ਼ਬਦ ਬਿਨ ਭਰਮ ਪਿਆ।
ਸ਼ਬਦ ਵਿੱਚ ਸੁਰਤ ਉੱਕਾ ਹੀ ਨਹੀਂ ਲੱਗੀ ਹੋਈ, ਇਸ ਕਰਕੇ ਭਰਮ ਵਿੱਚ ਹੀ ਪਿਆ ਹੋਇਆ, ਜੂਨਾਂ ਦੇ ਵਿੱਚ ਭਰਮਾਇਆ ਜਾਵੇਗਾ। ਸੁਰਤ ਗਿਆਤ ਸ਼ਬਦ ਬ੍ਰਹਮ ਦੀ ਤੋਂ ਬਿਨਾਂ ਭਰਮ ਪਿਆ, ਭਰਮ ਰੂਪ ਸੰਸਾਰ ਦੇ ਚੱਕਰ ਵਿੱਚ ਹੀ ਪੈ ਗਿਆ ਹੈ।
ਹਉ ਮੈਂ ਰੋਗ ਮਹਾ ਦੁਖ ਲਾਗਾ।
ਇਹਦੇ ਅੰਦਰ ਦੇਹ ਦੀ ਹੰਗਤ ਹੈ ਜਿਹੜੀ, ਇਹ ਰੋਗ ਚਿੰਬੜਿਆ ਹੋਇਆ, ਕੋਹੜ ਰੋਗ ਹੈ, ਵੱਡਾ ਭਾਰੀ ਦੁੱਖ ਜੰਮਣ ਮਰਨ ਦਾ ਲੱਗ ਗਿਆ ਹੈ।
ਗੁਰਮਤਿ ਲੇਵੋ ਰੋਗ ਗਿਆ।
ਜੇ ਗੁਰਮਤਿ ਨੂੰ ਧਾਰਨ ਕਰੋ, ਵਾਹਿਗੁਰੂ ਗੁਰਮੰਤਰ ਹੈ ਜਪ ਹਉਮੈ ਖੋਈ, ਫਿਰ ਇਹ ਰੋਗ ਚਲਿਆ ਗਿਆ ਸਮਝੋ।
ਸੁਖ ਸੰਪਤ ਕਉ ਆਵਤ ਦੇਖੈ।
ਜਦੋਂ ਸੁਖ ਪ੍ਰਾਪਤ
ਸੁਖ ਸੰਪਤ ਕਉ ਆਵਤ ਦੇਖੈ।
ਜਦੋਂ ਸੰਪਤ ਭਭੂਤੀ ਬਹੁਤੀ ਦਾ ਸੁੱਖ ਵੀ ਮੇਰੇ ਕੋਲੇ ਬੜੇ ਮੁਰੱਬੇ ਹੈ, ਮੇਰੇ ਕੋਲੇ ਬੜੀਆਂ ਕੋਠੀਆਂ ਹੈ, ਮੈਨੂੰ ਬੜੀ ਆਮਦਨ ਹੈ, ਇਉਂ ਭਭੂਤੀ ਦੀ ਸੁੱਖ ਨੂੰ ਆਉਂਦਾ ਵੇਖਦਾ ਹੈ ਜਦੋਂ,
ਸਾਕਤ ਮਨ ਅਭਿਮਾਨ ਭਇਆ।
ਉਦੋਂ ਐਸਾ ਸਾਗਤ ਸ਼ਕਤੀ ਦਾ ਚੇਲਾ ਹੈ, ਇਹਦੇ ਮਨ 'ਚ ਹੰਕਾਰ ਹੋ ਜਾਂਦਾ, ਕਹਿੰਦਾ ਮੇਰੇ ਵਰਗਾ ਅੱਜ ਕੌਣ ਹੈ, ਮੈਂ ਸਾਰੀ ਦੁਨੀਆ ਨੂੰ ਜਿੱਤ ਲਿਆ, ਸਾਰੇ ਪਦਾਰਥ ਮੇਰੇ ਕੋਲੇ ਆ ਗਏ ਹਨ।
ਜਿਸ ਕਾ ਇਹੋ ਤਨ ਧਨ ਸੋ ਫਿਰ ਲੇਵੈ।
ਦੇਖੋ ਭਾਈ, ਜਿਸ ਵਾਹਿਗੁਰੂ ਦਾ ਇਹ ਸਰੀਰ ਦਿੱਤਾ ਹੋਇਆ ਆਪਾਂ ਨੂੰ ਤੇ ਧਨ ਦਿੱਤਾ ਹੋਇਆ, ਉਹ ਜਦੋਂ ਵਾਪਸ ਲੈ ਲਵੇ ਪਰਮੇਸ਼ਰ ਆਪਣੀ ਅਮਾਨ ਕਹੀ ਬਹੁਰ ਸਾਹ ਲੇਹ, ਅਗਿਆਨੀ ਮਨ ਰੋਸ ਕਰੇ।
ਅੰਤਰ ਸਹਸਾ ਦੂਖ ਪਿਆ।
ਉਸੇ ਵੇਲੇ ਅੰਦਰ ਸੰਸਾ ਚਿੰਬੜ ਜਾਂਦਾ ਵੀ ਮੇਰੇ ਪਦਾਰਥ ਕਿਉਂ ਨਾਸ ਹੋ ਗਏ, ਤੇ ਦੁੱਖ ਵਿੱਚ ਪਿਆ ਹੋਇਆ ਅੰਤ ਨੂੰ ਨਰਕਗਾਮੀ ਹੁੰਦਾ ਹੈ, ਦੁੱਖ ਪਿਆ ਰਹਿੰਦਾ, ਚਿੰਬੜਿਆ ਰਹਿੰਦਾ ਹੈ, ਸੋਗ ਦੇ ਵਿੱਚ ਸੁੱਕਿਆ ਹੀ ਰਹਿੰਦਾ ਹਰ ਵਕਤ।
ਅੰਤ ਕਾਲ ਕਿਛ ਸਾਥ ਨਾ ਚਾਲੈ।
ਜਦੋਂ ਅੰਤ ਦਾ ਸਮਾਂ ਆਉਂਦਾ, ਉਸ ਵੇਲੇ ਪ੍ਰਾਣੀ ਦੇ ਨਾਲ ਕੋਈ ਪਦਾਰਥ ਨਹੀਂ ਚੱਲਦਾ, ਕੋਈ ਸੰਬੰਧੀ ਨਹੀਂ ਸਹਾਇਤਾ ਕਰਦਾ।
ਜੋ ਦੀਸੈ ਸਭ ਤਿਸਹਿ ਮਾਇਆ।
ਇਹ ਜਿੰਨਾ ਕੁਝ ਦਿਸ ਰਿਹਾ ਸਭ ਉਸੇ ਦੀ ਮਿਹਰਬਾਨੀ ਹੈ। ਜਿਨ ਦੀਏ ਤੁਧ ਬਾਪ ਮਹਿਤਾਰੀ, ਜਿਨ ਦੀਏ ਭਰਾਤ ਪੁੱਤ ਹਾਰੀ, ਇਹ ਵਾਹਿਗੁਰੂ ਦੀ ਮਿਹਰਬਾਨੀ ਹੈ ਜੋ ਕੁਝ ਦਿਸ ਰਿਹਾ। ਤੂੰ ਐਵੇਂ ਬੰਦਿਆ ਹੰਕਾਰ ਕਰਦਾ ਹੈ। ਜੋ ਦਿਸੈ,
ਜੋ ਦੀਸੈ ਸਭ ਤਿਸਹਿ ਮਾਇਆ।
ਜੋ ਕੁਝ ਦਿਸ ਰਿਹਾ ਸਭ ਉਸੇ ਦੀ ਮਾਇਆ ਦਾ ਹੀ ਪਸਾਰਾ ਹੈ, ਉਹਦੀ ਕਿਰਪਾ ਦ੍ਰਿਸ਼ਟੀ ਹੈ, ਉਹਦੇ ਕਰਕੇ ਪਦਾਰਥ ਮਿਲਦੇ ਹੈ। ਤੇ ਜੋ ਕੁਝ ਦਿਸ ਰਿਹਾ ਹੈ ਨਾਸਮੰਤ ਹੈ, ਸਭ ਉਸ ਪਰਮੇਸ਼ਰ ਦੀ ਕਿਰਪਾ ਨਾਲ ਹੀ ਵੇਖ ਰਹੇ ਹਾਂ। ਜੋ ਕੁਝ ਦੇਖ ਰਿਹਾ ਹੈ ਇਹ ਉਸੇ ਦੀ ਮਾਇਆ ਪਸਾਰੀ ਹੋਈ ਹੈ। ਕੁਦਰਤ ਦਿਸੈ ਕੁਦਰਤ ਸੁਣੀਐ,
ਆਦਿ ਪੁਰਖ ਅਪਰੰਪਰ ਸੋ ਪ੍ਰਭ।
ਉਹ ਆਦਿ ਸਾਰਿਆਂ ਦਾ ਮੁੱਢ ਰੂਪ ਹੈ ਅਤੇ ਪੁਰਖ ਪੂਰਨ ਹੈ। ਅਪਰੰਪਰ ਪ੍ਰਕਿਰਤੀ ਉਰੇ ਹੈ, ਉਹ ਪਰੇ ਹੈ ਪ੍ਰਕਿਰਤੀ ਤੋਂ ਵਾਹਿਗੁਰੂ ਸਮਰੱਥ।
ਹਰ ਨਾਮ ਹਿਰਦੈ ਲੈ ਪਾਰ ਪਿਆ।
ਜਿਨ੍ਹਾਂ ਜਿਨ੍ਹਾਂ ਨੂੰ ਪਰਮੇਸ਼ਰ ਦੇ ਨਾਮ ਨੂੰ ਸਾਧ ਸੰਗਤ ਜੀ ਹਿਰਦੇ 'ਚ ਲਿਆ ਹੈ, ਉਹ ਪਾਰ ਪੈ ਗਿਆ, ਸੰਸਾਰ ਤੋਂ ਮੁਕਤ ਹੋ ਗਿਆ ਹੈ।
ਮੂਏ ਕੋ ਰੋਵਹਿ ਕਿਸਹਿ ਸੁਣਾਵਹਿ।
ਜਿਹੜੇ ਭਾਈ ਮਰਿਆਂ ਨੂੰ ਰੋਂਦੇ ਐ, ਉਹ ਕਿਹਨੂੰ ਸੁਣਾਉਂਦੇ ਜੀ ਸਾਡਾ ਮਰ ਗਿਆ? ਅੱਖਾਂ ਟੇਰ ਚੋਂ ਪਾਣੀ ਕੱਢ ਕੱਢ ਕੇ ਤੇ ਬੁੱਲ ਟੇਰ ਟੇਰ ਕੇ ਲੋਕਾਂ ਨੂੰ ਸੁਣਾਉਂਦੇ ਵੀ ਸਾਡਾ ਮਰ ਗਿਆ।
ਭੈ ਸਾਗਰ ਅਸਰਾਲ ਪਿਆ।
ਉਹ ਤਾਂ ਜਿਹੜਾ ਮਰਨ ਵਾਲਾ ਉਹ ਭੈ ਦਾ ਇੱਕ ਸੰਸਾਰ ਸਮੁੰਦਰ ਵਿੱਚ ਅਸਰਾਲ ਬੇਸੰਭਾਲ ਹੋ ਕੇ ਡਿੱਗ ਪਿਆ, ਖਬਰਾਂ ਕਿਹੜੀ ਜੂਨ 'ਚ ਗਿਆ ਹੈ। ਉਹਨੂੰ ਰੋ ਰੋ ਕੇ ਲੋਕਾਂ ਨੂੰ ਸੁਣਾਉਂਦੇ ਹੋ, ਕਿਹਨੂੰ ਸੁਣਾਉਂਦੇ ਹੋ? ਜੇ ਤੁਸੀਂ ਵੀ ਮਰ ਗਏ ਫਿਰ ਕਿਹਨੂੰ ਆਪਦਾ ਤੁਮ ਰੋਵੋਗੇ, ਉਸ ਨੂੰ ਤੁਮ ਕੋ ਕੌਣ ਰੋਈ, ਕਿਹਨੂੰ ਸੁਣਾ ਰਹੇ ਹੋ?
ਦੇਖ ਭੈ ਸਾਗਰ ਅਸਰਾਲ ਪਿਆ।
ਭੈ ਸਾਗਰ, ਇਹ ਭੈ ਦਾ ਇੱਕ ਸੰਸਾਰ ਸਮੁੰਦਰ ਆ ਜਿਹੜਾ, ਇਹਦੇ ਵਿੱਚ ਅਸਰਾਲ ਵੱਡੀਆਂ ਵੱਡੀਆਂ ਸੱਪਾਂ ਅਸਰਾਲਾਂ ਹੁੰਦੀਆਂ, ਕਈ ਕਈ ਮਣਾਂ ਦੀ ਚੱਕੀਆਂ ਨਹੀਂ ਜਾਂਦੀਆਂ ਜਿਹੜੀਆਂ, ਉਹ ਅਸਰਾਲ ਆਦਿਕ ਜੂਨਾਂ 'ਚ ਪੈ ਗਿਆ, ਮਾਇਆ ਦੇ ਮੋਹ ਦਾ ਮਾਰਿਆ ਹੋਇਆ।
ਦੇ
ਅਸਰਾਲ ਬੇਸੰਭਾਲ ਦਾ ਨਾਮ ਹੈ। ਅਸਰਾਲ ਸੱਪ ਹੁੰਦੇ ਬੜੇ ਬੜੇ, ਜਿਹੜੇ ਅਜਗਰ ਸੱਪ ਹੁੰਦਾ ਜਿਹੜਾ ਬੱਕਰੀ ਨੂੰ ਨਿਗਲ ਜਾਵੇ, ਇਹਨੂੰ ਵੱਡੀਆਂ ਵੱਡੀਆਂ ਅਸਰਾਲਾਂ ਹੁੰਦੀਆਂ ਹਨਗੀਆਂ, ਉਹਨਾਂ ਜੂਨਾਂ 'ਚ ਪੈ ਗਿਆ।
ਦੇਖ ਕੁਟੰਬ ਮਾਇਆ ਗ੍ਰਹਿ ਮੰਦਰ,
ਹੇ ਜੀਵ, ਆਪਦੇ ਪਰਿਵਾਰ ਇਸਤਰੀ ਦੇ ਵਧੇ ਨੂੰ ਵੇਖ ਕਰਕੇ, ਤੂੰ ਮਾਇਆ ਨੂੰ ਵੇਖ ਕਰਕੇ, ਘਰ ਸੋਹਣੇ ਵੇਖ ਕੇ, ਕੱਚੇ ਮੰਦਰ ਪੱਕੇ ਵੇਖ ਕੇ,
ਸਾਕਤ ਜੰਜਾਲ ਪਰਾਲ ਪਿਆ।
ਹੇ ਸਾਗਤ ਪੁਰਸ਼, ਤੈਨੂੰ ਜੰਜਾਲ ਬੰਧਨ ਪੈ ਗਏ। ਇਹ ਬੰਧਨ ਪਰਾਲੀ ਵਾਂਗੂ ਜਿਵੇਂ ਫੋਕੇ ਬੰਧਨ ਹੁੰਦੇ ਐ, ਉਹਨਾਂ 'ਚ ਪੈ ਗਿਆ ਹੈ। ਇਸ ਪ੍ਰਕਾਰ ਇਹ ਸਾਗਤ ਪੁਰਖ ਇਹ ਬੰਧਨਾਂ ਜੰਜਾਲਾਂ ਦੇ ਬੰਧਨ 'ਚ ਫੋਕਿਆਂ 'ਚ ਪੈ ਗਏ ਹੈ, ਪਰਾਲੀ ਦੀ ਨਿਆਈ ਨਾਸ ਹੋ ਜਾਏਗਾ।
ਜਾਂ ਆਏ ਤਾਂ ਤਿਨਹਿ ਪਠਾਏ,
ਅਸਲ 'ਚ ਜਦੋਂ ਆਏ ਉਸ ਵਾਹਿਗੁਰੂ ਨੂੰ ਭੇਜੇ ਹੈ, ਤਾਂ ਹੀ ਆਏ ਹਨ ਭਾਈ ਸੰਸਾਰ 'ਚ ਜੀਵ।
ਚਾਲੇ ਤਿਨਹਿ ਬੁਲਾਏ ਲਿਆ।
ਜਦੋਂ ਵਾਹਿਗੁਰੂ ਨੂੰ ਬੁਲਾ ਲਿਆ ਉਦੋਂ ਭਾਈ ਕੂਚ ਕਰਕੇ ਚਲੇ ਗਏ। ਬਿਰਖਾ ਹੇਠ ਸਭ ਜੰਤ ਇਕੱਠੇ, ਇੱਕ ਤੱਤੇ ਇੱਕ ਬੋਲਣ ਮਿੱਠੇ, ਆਸਤਾ ਦੋਧ ਪਿਆ ਉੱਠ ਚੱਲੇ, ਜਿਉਂ ਜਿਉਂ ਔਧ ਬਿਹਾਣੀਆਂ। ਜਦੋਂ ਆਏ ਆ ਉਸ ਦੇ ਭੇਜੇ ਹੋਏ ਆਏ ਹਾਂ, ਤੇ ਜਦੋਂ ਚੱਲੇ ਉਸ ਨੂੰ ਬੁਲਾ ਲਿਆ ਤਾਂ ਹੀ ਤੁਰ ਚੱਲੇ, ਕੂਚ ਹੋ ਚੱਲੇ। ਇਸ ਕਰਕੇ ਐਵੇਂ ਨਾ ਹੰਕਾਰ 'ਚ ਫਸੋ।
ਜੋ ਕਿਛ ਕਰਨਾ ਸੋ ਕਰ ਰਹਿਆ,
ਜੋ ਕੁਛ ਪਰਮੇਸ਼ਰ ਨੇ ਕਰਨਾ ਸੀ ਉਹ ਕਰਦਾ ਸੀ, ਜੋ ਕੁਝ ਹੁਣ ਕਰਨਾ ਉਹ ਕਰ ਰਿਹਾ ਹੈ।
ਬਖਸ਼ਣ ਹਾਰੈ ਬਖਸ਼ ਲਿਆ।
ਜਿਨ੍ਹਾਂ ਤੇ ਮਹਾਰਾਜ ਨਾਮ ਦੀ ਦਾਤ ਦੀ ਬਖਸ਼ੀਸ਼ ਕੀਤੀ ਹੈ, ਉਹਨਾਂ ਨੂੰ ਬਖਸ਼ਣਹਾਰ ਗੁਰੂ ਨੇ ਨਾਮ ਦੀ ਦਾਤ ਦੇ ਕੇ ਬਖਸ਼ ਲਿਆ ਹੈ। ਬਖਸ਼ਣਹਾਰੇ ਪਰਮੇਸ਼ਰ ਨੇ ਲੇਖਾ ਛੋੜ ਅਲੇਖੇ ਛੂਟੇ, ਹਮ ਨਿਰਗੁਣ ਲੈ ਉਬਾਰੀ, ਇਸ ਪ੍ਰਕਾਰ ਕਿਰਪਾ ਕਰਕੇ ਬਖਸ਼ ਲਿਆ ਹੈ।
ਜਿਨ ਇਹੋ ਚਾਖਿਆ RAM ਰਸਾਇਣ,
ਜਿਨ੍ਹਾਂ ਨੂੰ ਭਾਈ ਰਾਮ ਜੋ ਰਸਾਂ ਦਾ ਐਨ ਘਰ ਹੈ, ਇਸ ਦੇ ਰਸ ਨੂੰ ਚੱਖਿਆ ਧਾਰਨ ਕੀਤਾ ਹੈ,
ਤਿਨ ਕੀ ਸੰਗਤ ਖੋਜ ਭਇਆ।
ਉਹਨਾਂ ਦੀ ਸੰਗਤ ਕਰਕੇ ਵਾਹਿਗੁਰੂ ਦਾ ਖੋਜ, ਗਿਆਨ ਦੀ ਖੋਜ ਪ੍ਰਾਪਤ ਹੁੰਦੀ ਹੈ, ਭਇਆ ਹੋਇਆ ਹੈ। ਜਿਸ ਕਿਸੇ ਨੂੰ ਪਰਮੇਸ਼ਰ ਦਾ ਖੋਜ ਸਮਝ ਪਈ ਹੈ, ਗਿਆਨ ਹੋਇਆ ਹੈ, ਖੋਜੀ ਉਪਜੈ, ਉਹਨਾਂ ਨੂੰ ਇਹ ਜਿਹੜਾ ਉਹਨਾਂ ਦੀ ਸੰਗਤ 'ਚ ਖੋਜ 'ਚ ਭਿਆ ਹੋਇਆ ਹੈ, ਉਹਨਾਂ ਨੂੰ ਪਰਮੇਸ਼ਰ ਦੀ ਪ੍ਰਾਪਤੀ ਹੋਈ ਹੈ।
ਰਿੱਧ ਭਇਆ,
ਖੋਜ ਪਿਆ ਹੈ ਨਾ। ਅੱਛਾ ਜੀ, ਖੋਜੀ ਉਹ ਹੋਇਆ ਮਹਾਰਾਜ ਦੇ ਸਰੂਪ ਦਾ।
ਰਿੱਧ ਸਿੱਧ ਬੁੱਧ ਗਿਆਨ ਗੁਰੂ ਤੇ ਪਾਇਆ।
ਭਾਈ ਰਿੱਧੀਆਂ ਅੰਨ ਦੀ ਤੋੜਤਾ, ਸਿੱਧੀਆਂ ਅਣਵਾ ਮਹਿਮਾ ਆਦਿਕ ਅੱਗੇ।
ਰਿੱਧ ਸਿੱਧ ਬੁੱਧ ਗਿਆਨ ਗੁਰੂ ਤੇ ਪਾਇਆ।
ਆਤਮ ਪਛਾਣ ਵਾਲੀ ਬੁੱਧ, ਸਰੂਪ ਦਾ ਪਰੋਹ ਗਿਆਨ ਇਹ ਸਤਿਗੁਰਾਂ ਤੋਂ ਪਾਇਆ, ਜਿਸ ਕਿਸੇ ਨੂੰ ਪਾਇਆ ਹੈ।
ਮੁਕਤ ਪਦਾਰਥ ਸਰਣ ਪਿਆ,
ਜਿਹੜਾ ਸ਼ਰਨ ਪਿਆ ਉਹਨੂੰ ਮੁਕਤੀ ਰੂਪ ਮੁਕਤ ਪਦਾਰਥ, ਪ੍ਰੇਮ ਪਦਾਰਥ, ਗਿਆਨ ਪਦਾਰਥ, ਨਾਮ ਪਦਾਰਥ, ਇਹ ਉਹਨਾਂ ਨੂੰ ਸ਼ਰਨ ਪਿਆ ਨੂੰ ਮਹਾਰਾਜ ਬਖਸ਼ੇ ਹੈ।
ਦੁਖ ਸੁਖ ਗੁਰਮੁਖ ਸਮ ਕਰ ਜਾਣਾ।
ਗੁਰਮੁਖ ਉਹ ਹਨਗੇ ਜਿਹੜੇ ਦੁੱਖ ਵਿੱਚ ਵੀ ਲਿਵ ਲਾਈ ਰੱਖਦੇ ਹੈ, ਸੁੱਖ ਵਿੱਚ ਵੀ ਦੁਨੀਆ ਦੀ ਫਲਾਵਟ 'ਚ ਨਹੀਂ ਫਸਦੇ, ਸਮਾਨ ਬਿਰਤੀ ਕਰਕੇ ਗੁਰਮੁਖਾਂ ਨੂੰ ਜਾਣਿਆ ਹੈ, ਸਾਰਿਆਂ 'ਚ ਹਰ ਵਕਤ ਜੁੜੇ ਰਹਿੰਦੇ ਹਨ।
ਹਰਖ ਸੋਗ ਤੇ ਬਰਕਤ ਭਇਆ,
ਸੁੱਖ ਵੇਲੇ ਖੁਸ਼ ਨਹੀਂ ਹੁੰਦੇ ਤੇ ਦੁੱਖ ਵੇਲੇ ਸੋਗ ਨਹੀਂ ਹੁੰਦੇ, ਦੋਹਾਂ ਤੋਂ ਬਰਗਤ ਅਸੰਗ ਹੋ ਗਏ ਮਹਾਂਪੁਰਖ।
ਆਪ ਮਾਰ ਗੁਰਮੁਖ ਹਰ ਪਾਏ।
ਇਉਂ ਜਿਨ੍ਹਾਂ ਨੇ ਆਪਾ ਭਾਵ ਹੰਕਾਰ ਮਾਰਿਆ ਗੁਰਮੁਖਾਂ ਨੇ, ਉਹਨਾਂ ਹਰੀ ਪਰਮੇਸ਼ਰ ਨੂੰ ਪ੍ਰਾਪਤ ਕੀਤਾ ਹੈ।
ਨਾਨਕ ਸਹਿਜ ਸਮਾਏ ਲਿਆ।
ਸਤਿਗੁਰੂ ਸਾਹਿਬ ਜੀ ਕਹਿੰਦੇ ਉਹਨਾਂ ਨੂੰ ਸੁਤੇ ਵਾਹਿਗੁਰੂ ਨੇ ਆਪਦੇ 'ਚ ਸੰਭਾਲ ਲਿਆ, ਲੀਨ ਕਰ ਲਿਆ। ਜਿਵੇਂ ਜਲ 'ਚ ਜਲ ਮਿਲ ਜਾਂਦਾ ਐ ਵਾਹਿਗੁਰੂ ਦੀ ਜੋਤ ਵਿੱਚ ਸਾਧ ਸੰਗਤ ਜੀ ਮਿਲ ਜਾਂਦੇ ਹਨ। ਇਸ ਪ੍ਰਕਾਰ ਗੁਰੂ ਸਾਹਿਬ ਦੀ ਕਿਰਪਾ ਦਾ ਸਦਕਾ ਉਹ ਨਿਹਾਲ ਹੋ ਜਾਂਦੇ ਹਨ। ਹੁਣ ਸਮਾਂ ਇੱਥੇ Kirtan ਦਾ ਹੋ ਗਿਆ, ਦਸ ਮਿੰਟ ਰਹਿੰਦੇ ਸੱਤ ਵਜਣ 'ਚ ਸਮਾਪਤੀ ਕਰੀਏ।
ਦੁਖ ਸੁਖ ਗੁਰਮੁਖ ਸਮ ਕਰ ਜਾਣਾ, ਹਰਖ ਸੋਗ ਤੇ ਬਰਕਤ ਭਇਆ। ਆਪ ਮਾਰ ਗੁਰਮੁਖ ਹਰ ਪਾਏ, ਨਾਨਕ ਸਹਿਜ ਸਮਾਏ ਲਿਆ।
ਸਾਧ ਸੰਗਤ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ।
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ।
ਸੰਗਤ ਦਾ ਅੱਗੇ ਇਸ ਪ੍ਰਕਾਰ ਦਾ ਪ੍ਰੋਗਰਾਮ ਹੁੰਦਾ ਪਿੱਛੇ।